हाँ जी अज डिस्ट्रिक्ट एडमिनिस्ट्रेशन वालों स्पेशल हेल्प ग्रुप्स वास्ते स्पेशल उपराला किया गया जिस वि तकरीबन फिफ्टी के करीब सैल्फ़ हेल्प ग्रुप्स ने अपने प्रोडक्ट्स डिस्पले किए ने सो इस अचार मुरबा खाने वाली चीजा ने कुछ हैंडमेड क्लोथ्स ने कुछ डेकोरेटिव पीसिस ने सो ये जिन्हें भी स्वयं स्वयसेवी संस्थाव ने ਇਨਾਂ ਨੇ ਆਪਣੀ ਜੋ ਇਹਦੀ ਪ੍ਰੋਡਕਟਿਵਿਟੀ ਆ ਉਹ ਇਥੇ ਸ਼ੋ ਕੀਤੀ ਆ ਥਿਸ ਇਜ਼ ਅ ਹੈਲਦੀ ਸਾਈਨ ਆਫ ਐਨ ਇਕਨੋਮੀ ਕਿ ਸਾਡੇ ਪਿੰਡਾਂ ਦੇ ਵਿੱਚ ਸਾਡੇ ਸ਼ਹਿਰਾਂ ਦੇ ਵਿੱਚ ਵਕਤ-ਵਕਤ ਸੈਲਫ ਹੈਲਪ ਗਰਪਸ ਐਕਟਿਵਲੀ ਤੌਰ ਤੇ ਕੰਮ ਕਰ ਰਹੇ ਨੇ ਸੋ ਕਈਆਂ ਸੈਲਫ ਹੈਲਪ ਗਰਪਸ ਨੇ ਦੱਸਿਆ ਕਿ ਉਹ ਦੇਸ਼ ਦੇ ਵੱਖ-ਵੱਖ ਥੋਣਿਆਂ ਵਿੱਚ ਜਾ ਕੇ ਆਪਣੇ ਸਮਾਨ ਦੀ ਨਮਾਇਸ਼ ਲਗਾ ਰਹੇ ਨੇ ਐਂਡ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਾਂ ਸੈਲਫ ਹੈਲਪ ਗਰਪਸ ਦੀ ਇਹ ਜਿਹੜੀ ਉਦਮ ਇਸ ਨੂੰ ਹੋਰ ਅੱਗੇ ਕੈਰੀ ਫਾਰਵਰਡ ਕਰਾਂਗੇ ਕੋਸ਼ਿਸ਼ ਕਰਾਂਗੇ ਕਿ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਵਕ ਵਕ ਥਾਵਾਂ ਦੇ ਉੱਪਰ ਅਜਿਹੀਆਂ ਸੱਚ ਪ੍ਰਦਰਸ਼ਨੀਆਂ ਰੈਗੂਲਰਲੀ ਲਗਵਾਈਏ ਐਂਡ ਤਾਂ ਜੋ ਜੋ ਜ਼ਿਲ੍ਹੇ ਦੇ ਵਾਸੀ ਨੇ ਜੋ ਆਪਣੇ ਨਿਵਾਸੀ ਨੇ ਉਹ ਇਸ ਇਨ੍ਹਾਂ ਚੀਜ਼ਾਂ ਦਾ ਵਤੂ ਵਤ ਫਾਇਦਾ ਉਠਾ ਸਕਣ ਐਂਡ ਇਨ੍ਹਾਂ ਸੈਲਫ ਹੈਲਪ ਗਰਪਸ ਦੀ ਇਕਨੋਮਿਕ ਪ੍ਰੋਡਕਟਿਵਿਟੀ ਵੀ ਇੰਪਰੂਵ ਹੋਵੇ ਐਂਡ ਇਨ੍ਹਾਂ ਦੀ ਜੋ ਹੁਨਰ ਹੈ ਉਹ ਵਤੂ ਵਤ ਲੋਕਾਂ ਦੇ ਸਾਹਮਣੇ ਆਵੇ

ਰਾਪਾ ਕਹਿੰਦੇ ਆ ਕਿ ਲੋਕਲ ਵੋਕਲ ਫॉर ਲੋਕਲ ਨੂੰ ਮਜ਼ਬੂਤੀ ਮਿਲਣਗੀ ਤਾਂ ਮੈਂ ਬਹੁਤ ਹੀ ਬਹੁਤ ਇਨਾਦਾ ਜੀ ਡਿਸਟ੍ਰਿਕਟ ਪ੍ਰਸ਼ਾਸਨ ਦਾ ਇਹਦੇ ਤੇ ਹਾਰਦਿਕ ਜਿਹੜਾ ਨਮਨ ਕਰਦਾ ਕਿ ਇਹਨਾਂ ਨੇ ਇਸ ਤਰੀਕੇ ਦਾ ਕੰਮ ਕਰਾਇਆ ਗਿਆ ਹੈ।